ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵੈੜਾਂ ਆ ਗਈਆਂ ਵੀਰਿਓ, ਤਿੰਨ ਦੀਆਂ ਤਿੰਨ ਚੰਗੀਆਂ ਟੌਪ ਕਲਾਸ ਨੇ, ਤਾਂ ਵੀਡੀਓ we and ਤਾਈਂ ਜਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਾਹ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ, ਠੀਕ ਠਾਕ। ਹਾਂ, ਨਾਂ ਦੱਸੀ ਵੀਰੇ ਆਪਦਾ।
ਹਾਂਜੀ, ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਠੀਕ ਆ ਜੀ।
ਮੋਬਾਈਲ ਨੰਬਰ 9501150174, 98140 83081।
ਤਿੰਨ ਵੈੜਾਂ ਆਈਆਂ ਵੀਰੇ ਕੋਲੇ, ਤਿੰਨ ਦੀਆਂ ਤਿੰਨ ਟੌਪ ਕਲਾਸ ਨੇ, ਐ ਚੰਗੀ ਫੈਟ ਵਾਲੀਆਂ ਵੈੜਾਂ ਹਨਾ ਵੀਰੇ, ਫੈਟ ਫੂੰਟ ਚੰਗੀ ਹੋਵੇ ਇਹਨਾਂ ਦੀ, ਸੋਹਣੀਆਂ ਵੈੜਾਂ।
ਵੀਰ ਜੀ ਤਿੰਨ ਵੈੜਾਂ ਜੇ ਵੀਰ ਜੀ, ਤਿੰਨੇ ਟੌਪ ਕਲਾਸਾਂ ਵੀਰ ਜੀ, ਫੈਟ ਵਾਲੀਆਂ। ਹਾਂਜੀ ਹਾਂਜੀ, ਪਿਛਲੇ ਵੀ ਆ ਤੁਹਾਡੇ ਸਾਹਮਣੇ ਪਰਸੋਂ ਵੀਡੀਓ ਪਾਈ ਸੀ, ਉਸੇ ਪਹਿਲੇ ਤੇ ਵੇਖੀਆਂ ਸੀ ਫੋਨ ਤੇ।
ਹਾਂਜੀ, ਇਹ ਜਲਦੀ ਪਸ਼ੂ ਵਿਕ ਗਏ।
ਹਾਂਜੀ, ਬਾਕੀ ਇੱਕ ਤੋਕੜ ਰਹਿ ਗਈ ਸੀ, ਉਹ ਬੰਦੇ ਨੇ ਸਾਈ ਪਾਈ ਸੀ, ਬਾਅਦ ਚ ਆਇਆ ਨਹੀਂ ਲੈਣ।
ਅੱਛਾ, ਸਾਈ ਪਾ ਗਏ ਹਨਾ।
ਹਾਂਜੀ ਹਾਂਜੀ
ਤਾਂ ਚਲੋ ਵਧੀਆ ਵੀਰੇ, ਪਸ਼ੂ ਜਿਹੜੇ ਵਿਕ ਜਾਣੇ ਹਨਾ, ਇੱਕ ਰੇਟ ਵਿਕਦਾ ਜੀ, ਇੱਕ ਕੰਮ ਵਿਕਦਾ ਸਾਫ਼।
ਹਾਂਜੀ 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 ਹਾਂਜੀ
ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਆਪਣੀ ਤਾਂ ਵੀਰਾਂ ਨੂੰ ਕਿ ਵੀਰੇ ਜੋ ਤੁਸੀਂ ਸਾਈ ਬਿਆਨਾ ਪਾਓਗੇ ਉਹਦੀ ਤਾਂ ਮੈਂ ਖੁਦ ਦੀ ਚੈਨਲ ਮੇਰੀ ਜ਼ਿੰਮੇਵਾਰੀ, ਸਾਈ ਸੂਈ ਨਹੀਂ ਤੁਹਾਡੀ ਹਨਾ ਵੀਰੇ, ਕਿੰਨੀ ਮਰਜ਼ੀ ਪਾਓ ਤੁਸੀਂ, ਤੁਹਾਨੂੰ ਪਸ਼ੂ ਕਿਹੜੀ ਪਸ਼ੂ ਦੀ ਖਰੀਦ ਕਰਨੀ ਆ ਉਹ ਤੁਸੀਂ ਆਪ ਦੀ ਵੇਚ ਚਾ ਕੇ ਖਰੀਦਦਾਰੀ ਕਰਨੀ ਆ।
ਹਾਂਜੀ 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 ਹਾਂਜੀ। ਬਾਕੀ ਵੀਰ ਜੀ ਇੱਥੇ ਆ ਕੇ ਤਸੱਲੀ ਕਰਨ, ਚੋ ਕੇ ਖੜਨ, ਉਹ ਉਹਨਾਂ ਦੀ ਆਪਣੀ ਹੈ। ਹਾਂਜੀ
ਤਾਂ ਬਾਕੀ ਆਪ ਮੇਰੀ ਤਾਂ ਇਹੋ ਬੇਨਤੀ ਹੁੰਦੀ ਆ ਕਿ ਹਰੇਕ ਵੀਡੀਓ ਦੇ ਵਿੱਚ ਪਸ਼ੂ ਦੇ ਲਾਗੇ ਜਾਓ, ਆਪ ਦੀ ਚਵਾਈ ਕਰੋ, ਆਪ ਦੀ ਵੇਚ ਚਾ ਕੇ ਖਰੀਦਦਾਰੀ ਕਰਨੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਵੀਰਿਓ।
ਹਾਂਜੀ ਹਾਂਜੀ
ਤਾਂ ਬਾਕੀ ਤੁਸੀਂ ਸਾਈ 500 ਪਾਓ, 1000 ਪਾਓ, 5000 ਪਾਓ, ਉਹ ਤੁਹਾਡੀ ਸਾਈ ਨਹੀਂ ਮਰੂਗੀ ਹਨਾ ਵੀਰੇ।
ਹਾਂਜੀ ਹਾਂਜੀ, ਇਹ ਗੱਲ ਸਹੀ ਹੈ।
ਬਿਲਕੁਲ
ਬਾਕੀ ਵੀਰ ਜੀ ਇੱਥੇ ਆਪਾਂ ਇੱਥੇ ਕਹੀਦਾ ਵੀਰ ਜੀ ਭਾਵੇਂ ਤਿੰਨ ਟਾਈਮ ਚੋ ਆਪਣੀ ਇੱਥੇ ਤਸੱਲੀ ਕਰਕੇ ਖੜੋ, ਬਾਅਦ ਚ ਆਪਣੀ ਕੋਈ ਗਰੰਟੀ ਨਹੀਂ ਜੀ ਹੁੰਦੀ।
ਬਿਲਕੁਲ, ਤਸੱਲੀ ਕਰ ਲਓ ਹਨਾ। ਬਿਲਕੁਲ, ਸਾਹ ਵਾਲੀ ਚੀਜ਼ ਹੈ ਵੀਰੇ, ਪਸ਼ੂ ਇੱਕ ਗਰੰਟੀ ਕਾਹਦੀ ਹਨਾ, ਆਓ ਆਪ ਦੀ ਤਸੱਲੀ ਕਰੋ, ਚਵਾ ਕੇ ਦੇਵਾਂਗੇ।
ਹਾਂਜੀ ਹਾਂਜੀ, ਭਾਵੇਂ ਤੁਸੀਂ ਇੱਥੇ ਜਿੰਨਾ ਇੱਥੇ ਕਵਾਂਗੇ ਵੀਰ ਜੀ ਓਨਾ ਚਵਾ ਕੇ ਦੇਵਾਂਗੇ ਆਪਾਂ।
ਬਿਲਕੁਲ
ਹਾਂਜੀ, ਬਾਕੀ ਜੇ ਨਾ ਉਹ ਪੂਰਾ ਆਪਣੀ ਸਾਈ ਵਾਪਸ ਖੜ ਸਕਦਾ ਵੀਰ ਜੀ।
ਬਿਲਕੁਲ ਬਿਲਕੁਲ, ਤੇ ਉਹ ਸਾਈ ਉਹਦੀ ਵਾਪਸ ਵੀਰੇ ਦੀ ਕਿੰਨੀ ਮਰਜ਼ੀ ਕੋਈ ਸਾਈ ਪਾਵੇ।
ਹਾਂਜੀ
ਤਾਂ ਬਾਕੀ ਵੀਰੇ ਉਹ ਹੁਣ ਵੀਡੀਓ ਐਂਡ ਤਾਈਂ ਵੇਖ ਲਿਓ, ਰੇਟ ਵੀਰ ਦਾ ਜਾਇਜ਼ ਹੋਊਗਾ। ਹਾਂ ਵੀਰੇ, ਪਹਿਲੇ ਨੰਬਰ ਤੇ ਵੈੜ, ਇਹਦੇ ਬਾਰੇ ਦੱਸ ਦੇ।
ਵੀਰ ਜੀ ਇਹ ਪਰਸੋਂ ਦੀ ਸੂਈ ਜੇ ਵੀਰ ਜੀ।
ਪਰਸੋਂ ਦੀ ਸੂਈ ਆ, ਠੀਕ ਆ, ਕਿਆ ਬਾਤ ਹੈ।
ਹਾਂਜੀ, ਪਰਸੋਂ ਦੀ ਸੂਈ ਜੇ, ਠੰਡੀ ਧੀਰੀ ਜੇ, ਮਗਰ ਵੀ ਵੱਛੀ ਜੇ ਇਹਦੇ।
ਮਗਰ ਵੱਛੀ ਆ ਗਈ ਆ, ਖੋਲ ਵੀਰੇ ਇਹਨੂੰ, ਤੋਰਾ ਵਿਖਾਈਏ।
ਹਾਂਜੀ ਹਾਂਜੀ,
ਵੇਖੋ ਵੀਰਿਓ, ਪਰਸੋਂ ਦੀ ਸੂਈ ਆ, ਮਗਰ ਵੀ ਵੱਛੀ ਆ ਗਈ ਆ, ਤੇ ਚੈੱਕ ਕਰ ਲਓ ਵੈੜ, ਕਿਆ ਬਾਤ ਹੈ। ਬੱਚਾ ਵੀ ਚੰਗੇ ਸੀਮਨ ਦਾ ਮਗਰ ਹਨਾ, ਲੇਵਾ ਲੂਆ ਵੀਰਿਓ ਸੋਹਣਾ ਲੱਗਿਆ, ਐ ਖੁੱਲੇ ਲੇਵੇ ਦੀ ਮਾਲਕ ਆ। ਵੀਰੇ ਦੁੱਧ ਚੰਗਾ ਚਵਾ ਜੂ ਵੈੜ,
ਦੁੱਧ ਦੇ ਵੀਰ ਜੀ 15-16 ਕਿਲੋ ਕਰ ਜੂਗੀ ਵੀਰ ਜੀ।
15-16 ਕਿਲੋ ਕੱਢ ਜੂ,
ਹੁਣ ਵੀ ਹੈਗਾ ਜੇ 10-11 ਕਿਲੋ ਬੋਲਾ ਹੈਗਾ ਜੇ।
10-11 ਕਿਲੋ।
ਹਾਂਜੀ,
ਤਾਂ ਵੇਖੋ ਵੀਰੋ 10-11 ਕਿਲੋ ਸਟਾਰਟਿੰਗ ਆ, ਬਾਕੀ ਲੇਵਾ ਹੀ ਦੱਸੀ ਜਾਂਦਾ ਜੀ। ਬਾਕੀ ਵੀਰੋ ਦੁੱਧ ਤੁਹਾਡੇ ਪਾਈ ਦਾ ਜੀ। ਥਣ ਥੁਣ ਬੜਾ ਪਿਆਰਾ ਲੱਗਿਆ ਚਵਾਈ ਵਾਲਾ, ਚੈੱਕ ਕਰ ਲਓ ਲਾਗੇ ਤੋਂ। ਠੀਕ ਆ ਜੀ। ਤਾਂ ਮਗਰ ਵੀ ਵੀਰੋ ਆ ਵੱਛੀ ਆ ਗਈ, ਚੈੱਕ ਕਰ ਲਓ, ਚੰਗੀ ਸੀਮਨ ਦੀ ਵੱਛੀ ਹੈ ਜੀ,
ਭਾਵੇਂ ਕੋਈ ਵੀਰ ਜੀ ਵੰਗਾ ਪਾ ਕੇ ਚੋਲ, ਭਾਵੇਂ ਵੰਗੇ ਤੋਂ ਬਗੈਰ ਚੋਲ, ਕਿੱਦਾਂ ਮਰਜ਼ੀ ਚੋਲੇ ਵੀਰ ਜੀ।
ਆਪ ਦੀ ਮਰਜ਼ੀ ਹਨਾ।
ਹਾਂਜੀ, ਠੰਡੀ ਧੀਰੀ ਵੀਰ ਜੀ ਵੇਖੋ।
ਠੀਕ ਹੈ, ਇਹ ਸੀਲ ਤਾਂ ਬਹੁਤ ਆ ਬਈ। ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਤੇ ਵੀਰ ਜੀ ਭਾਵੇਂ ਕਰਨ ਨੂੰ ਭਾਵੇਂ 55 ਕਰ ਲਈਏ, ਪਰ ਨਹੀਂ ਅਸੀਂ ਨਹੀਂ ਇੰਨੇ ਕਰਦੇ, ਜਾਇਜ਼ ਰੇਟ ਕਰਾਂਗੇ।
ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ।
ਪਿਛਲੀ ਵਾਰ ਵੀ ਜਾਇਜ਼ ਦਾ ਪਹਿਲੇ ਫੋਨ ਤੇ ਵੇਖੀਆਂ ਵੀਰ ਜੀ।
ਹਾਂਜੀ,
ਵੀਰ ਜੀ 45,000 ਦੀ ਦੇ ਦਾਂਗੇ। ਹਾਂ ਨਾ।
ਹੁਣ 45 ਦੀ,
ਹਾਂਜੀ ਹਾਂਜੀ, ਕਰ ਦਾਂਗੇ, ਬਾਕੀ ਛੋਟ ਛਾਪਾ ਕਰਦੇ
ਦੋ ਛੱਡੋ, 43 ਦੀ। ਹਾਂ ਨਾ ਬਿਲਕੁਲ ਹਨਾ, 42 ਦੀ।
ਵੀਰ ਜੀ। 42 ਦੀ ਹਾਂ ਨਾ ਜਰਾ, 42 ਦੀ ਦੇ ਦਾਂਗੇ।
ਤੇ ਵੇਖੋ ਵੀਰੇ, ਕੋਈ 55-60 ਵਾਲਾ ਮੁੱਲ ਨਹੀਂ ਜੋ, ਫੋਨ ਤੁਸੀਂ ਜ਼ਰੂਰ ਵੀਰ ਨੂੰ ਲਾ ਲਿਓ। ਥਣ ਬੜਾ ਸਪੈਸ਼ਲ ਲੱਗਿਆ, ਲੇਵਾ ਵੀ ਬਹੁਤ ਸੋਹਣਾ।
ਬਾਕੀ ਵੀਰ ਜੀ ਦੁੱਧ 15 ਤੋਂ ਬਾਹਰ ਜਾਊਗੀ ਵੀਰ ਜੀ।
ਹਾਂ, ਦੁੱਧ ਤਾਂ ਵੀਰੇ ਦੁੱਧ ਲੇਵਾ ਹੀ ਦੱਸੀ ਜਾਂਦਾ, ਬਾਕੀ ਦੁੱਧ ਵੀਰਾਂ ਦੇ ਪਾਏ ਦਾ ਜੀ ਹਨਾ, ਦੁੱਧ ਤੇ ਸੇਵਾ ਦਾ ਹਨਾ, ਦੁੱਧ ਵੀਰੋ ਤੁਹਾਡੀ ਸੇਵਾ ਦਾ।
ਹਾਂਜੀ ਹਾਂ, ਦੁੱਧ ਪਾਏ ਦਾ। ਹਾਂਜੀ ਹਾਂਜੀ
ਬਾਕੀ ਥਣ ਚੰਗਾ ਲੱਗਿਆ, ਲੇਵਾ ਸੋਹਣਾ ਲੱਗਿਆ, ਤਾਂ ਮਗਰ ਵੀ ਵੱਛੀ ਆ ਗਈ।
ਵੱਛੀ ਜੇ ਮਗਰ ਵੀ।
ਹਾਂ ਨਾ 42।
ਹਾਂਜੀ, ਹਾਂ ਨਾ 42,000 ਦੀ ਵੀਰ ਜੀ।
ਠੀਕ ਹੈ ਜੀ। ਹਾਂਜੀ ਵੀਰੇ, ਅਗਲੇ ਕਰਿਓ ਹਨਾ ਮਾਨਤਾਨ।
ਬਾਕੀ ਫੋਨ ਕਰੂਗਾ ਵੀਰ ਜੀ, ਕਰਾਂਗੇ ਹੋਰ ਮਾਨਤਾਨ ਕਰਾਂਗੇ। ਬਾਕੀ ਪਹਿਲਣ ਵੱਛੀ ਵੀਰ ਜੀ, ਦੋ ਦੰਦ, ਪਹਿਲਾ ਸੂਆ ਵੀਰ ਜੀ।
ਪਹਿਲਾ ਸੂਆ ਐ ਥੱਬੇ ਥੁੱਬੇ ਲਾਏ ਥੱਲਿਓਂ, ਲੇਵਾ ਬੜਾ ਸ਼ਾਨਦਾਰ ਲੱਗਿਆ, ਥਣ ਵੀ ਬੜਾ ਸਪੈਸ਼ਲ।
ਵੇਖੋ ਥੱਬੇ ਦਾ ਹੀ ਚੱਡਾ ਦੇ ਵੀਰ ਜੀ। ਅਜੇ ਅੱਜ ਦੂਜਾ ਦਿਨ ਜੇ ਵੀਰ ਜੀ ਸੂਈ ਨੂੰ, ਦੂਜਾ ਦਿਨ ਜੇ।
ਠੀਕ, ਦੂਜਾ ਦਿਨ ਬੱਚਾ ਹੀ ਪਾਇਆ ਨੇ, ਬੱਚਾ ਆ ਗਿਆ।
ਬੱਚਾ ਇਹਦੇ ਵੱਛਾ ਜੇ ਮਗਰ। ਹਾਂਜੀ ਹਾਂਜੀ।
ਠੀਕ ਆ ਜੀ। ਵੀਰੇ ਫੈਂਟ ਫੂੰਡ ਇਹਦੀ ਵੀ ਚੰਗੀ ਹੋ ਹਨਾ।
ਫੈਟ ਵੀ ਚੰਗੀ ਬਸ ਵੀਰ ਜੀ, ਆ ਸਿੰਗ ਮਰਾਠੀ ਆ ਗਏ ਬਸ।
ਇੱਕ ਨਾ ਇਹ ਆ ਵੀਰੇ, ਇਹੋ ਜਿਹਾ ਪਸ਼ੂ ਵੇਖਣ ਨੂੰ ਬੜਾ ਘੱਟ ਮਿਲਦਾ।
ਹਾਂਜੀ
ਇੱਕ ਫੈਂਟ ਵੀ ਚੰਗੀ ਆਉਣੀ, ਕਹਿੰਦੇ ਵੀਰੇ ਨੇ ਇਹ ਖਰੀਦ ਕਰ ਲਈ, ਮਹੀਂ ਲੱਲੀ ਇੱਕ ਬਰਾਬਰ ਹੋ ਗੂ ਹਨਾ ਵੀਰੇ।
ਹਾਂਜੀ ਹਾਂਜੀ। ਦੋ ਵੈੜ ਤਾਂ ਵੀਰ ਜੀ ਤੁਹਾਨੂੰ ਤੁਸੀਂ ਰੋਜ਼ ਚਲੋ ਕਰਦੇ ਕਾਰੋਬਾਰ, 65-70 ਹਜ਼ਾਰ ਦੀ ਵੈੜ ਆ।
ਤਾਂ ਆਹ ਵੈਟ ਤਾਂ ਬਹੁਤ ਆ, ਲੇਵਾ ਲੂਆ ਵੀ ਥੱਲੇ ਦਾ ਜਾਇਜ਼।
ਬਸ ਸਿੰਗਾ ਕਰਕੇ ਵੀਰ ਜੀ ਹੋ ਗਈ ਜੇ। ਹਾਂਜੀ ਹਾਂਜੀ। ਤੇ ਬਾਕੀ ਦੰਦ ਵੇਖੋ, ਮੂੰਹ ਵਿਖਾਉਂਦੇ ਤੁਹਾਨੂੰ ਦੰਦ,
ਕਿਆ ਬਾਤ ਹੈ। ਹਾਂ ਖੋਲੋ ਵੀਰੇ, ਖੋਲੋ। ਕਿਆ ਬਾਤ, ਦੋ ਦੰਦ ਆ ਇਹ ਵਾਕਈ ਵੀਰੇ।
ਦੋ ਦੰਦ ਜੇ। ਹਾਂਜੀ।
ਵੇਖੋ ਵੀਰੇ ਕੁਆਲਿਟੀ ਕੀ ਕਹਿਣੇ ਕਿਤੇ ਥੱਬੇ ਥੁੱਬੇ ਲਾਏ।
ਤੇ ਬੋਲਾ ਵੀ ਵੀਰ ਜੀ ਅਜੇ 10 ਤੋਂ ਬਾਹਰ ਹੀ ਜੇ, ਦੂਜਾ ਦਿਨ ਜੇ ਸੂਈ ਨੂੰ।
ਅੱਛਾ ਦੂਜਾ ਦਿਨ, ਠੀਕ ਹੈ।
ਤੇ ਦੁੱਧ ਇਹ ਵੀ 15 ਕਿਲੋ ਚਵਾ ਦੂਗੀ ਜੀ।
ਲੇਵਾ ਬਹੁਤ ਸ਼ਾਨਦਾਰ ਲੱਗਿਆ ਜੀ ਵੈੜ ਨੂੰ। ਤਾਂ ਵੀਰਿਓ ਦੋ ਦੰਦ ਆ, ਥੱਬੇ ਦਾ ਲੇਵਾ, ਕਲਾਵੇ ਕਲੂਵੇ ਥੱਲਿਓਂ ਪੂਰੇ ਪਾਏ ਆ ਵੈੜ ਨੇ, ਐ ਪੰਡਾ ਪੁੰਡਾ ਲਾਈਆਂ।
ਵੀਰ ਜੀ ਸਿੰਗਾਂ ਕਰਕੇ, ਨਹੀਂ ਤੇ ਵੈੜ ਵੀਰ ਜੀ 70,000 ਦੀ ਜੇ
ਉਹ ਵੀਰੇ ਕਹਿੰਦੇ ਘਰੇ ਚੋਣੀ ਦੁੱਧ ਲਈ ਉਦੋਂ ਵੀਰੇ ਨੇ ਚਾਰ ਸੂਏ ਚੋ ਕੇ ਤਾਂ ਵੀਰੇ ਫੇਰ ਰਕਮ ਵੱਟ ਲੈਂਦਾ।
ਵੀਰ ਜੀ। ਬਾਕੀ ਬੈਠ।
ਹੁਣ ਜਾਇਜ਼ ਹੀ ਜਾਂਦੇ ਨਹੀਂ ਫਿਰ 65 ਪੂੰਠ ਕੋਈ ਮੁੱਲ ਨਹੀਂ।
ਹਾਂਜੀ ਹਾਂਜੀ। ਜੈ ਨਾ ਨਾ 65 ਫੂਟ ਨਹੀਂ ਵੀਰ ਜੀ ਆਪਾਂ ਕਰਨਾ, ਜਾਇਜ਼ ਹੀ ਵੀਰ ਜੀ।
ਕਿਆ ਬਾਤ ਹੈ। ਵੇਖੋ ਵੀਰੋ, ਠੀਕ ਹੈ। ਕਿੰਨੇ ਦੀ ਵੀਰੇ ਹੁੰਦੇ ਨਹੀਂ ਫਿਰ ਵੈੜ?
ਮੈਂ ਕਹਿੰਦਾ ਇਹ ਵੀ ਵੀਰ ਜੀ,
ਦੋ ਦੰਦ ਵੈੜ ਆ ਵੀਰਿਓ, ਪਹਿਲਾ ਸੂਆ ਹੀ ਤੇ ਚਵਾ ਵਧੀਆ ਨਿਕਲਿਆ ਵੀਰ ਜੀ।
ਵੀਰ ਜੀ ਚਵਾ ਇੱਕ ਨੰਬਰ ਆ। ਬਾਕੀ ਵੀਰ ਜੀ ਇਹ ਚਲੋ ਇਹ ਬੇਨਤੀ ਜੇ, 2-4 ਦਿਨ ਜੇ ਇੱਕ ਹੱਥ ਨਾਲ ਚੋਣੀ ਪੈਣੀ ਜੇ, ਕਿਉਂਕਿ ਥੋੜੇ ਭਲਾ ਭੁਲਾ ਵੀ ਆ ਤੇ ਥਣ ਪੀੜ ਕਰਦੇ ਥੋੜੇ ਥੋੜੇ।
ਇੱਕ ਨੰਬਰ। ਅੱਛਾ ਅੱਛਾ, ਦੋ ਦਿਨ ਭਲਾ ਹਾਂ ਉਹ ਥੋੜੀ, ਹਾਂ ਅੱਛਾ ਹਿਲਦੀ ਨਹੀਂ ਚਵਾਈ ਚ।
ਬਾਕੀ ਹਿਲਦੀ ਨਹੀਂ ਜੇ, ਵੰਗਾ ਪਾ ਕੇ ਕਿੱਦਾਂ ਮਰਜ਼ੀ ਚੋਲੋ।
ਠੀਕ ਹੈ ਜੀ। ਕਿੰਨੇ ਦੀ ਵੀਰੇ?
ਹਾਂਜੀ ਹਾਂਜੀ, ਉਹ ਆਪਣੀ ਗਰੰਟੀ ਜੇ।
ਠੀਕ ਹੈ। ਕਿੰਨੇ ਦੀ ਵੈੜ ਹੋ ਜੀ ਵੀਰੇ ਹੁਣ?
ਮੈਂ ਕਹਿੰਦਾ ਵੀਰ ਜੀ ਇਹ ਵੀ 45 ਦੀ ਦੇ ਦਈਏ,
ਇਹ ਵੀ 45 ਦੀ। 45 ਦੀ
ਬੜੀ ਹੈ ਵੀਰ ਜੀ, ਬਹੁਤ ਆ, ਨਾਲ ਨਾਲ ਵੇਖਦਾ ਜਾਵੇ ਬੜਾ ਡੰਗਰ।
<laughs> ਨਹੀਂ, ਸੋਹਣਾ ਰੇਟ 45,000 ਦੀ। ਤੇ ਵੀਰੇ ਥੱਬੇ ਦਾ ਲੇਵਾ, ਪਹਿਲਾ ਸੂਆ, ਦੋ ਦੰਦ, 45 ਚ ਮਾਨਤਨ ਹੋ ਜੂ। 2000 ਛੱਡ ਦਿਓ, 43 ਦੀ ਵੀਰੇ।
ਮੈਂ ਨਾ ਵੀਰ ਜੀ ਇਹ ਵੀ 42 ਦੀ, ਸੇਮ ਹੀ 42 ਦੀ, ਇਹ ਵੀ 42 42 42 ਦੀ ਜਾਣ ਦਾਂਗੇ।
ਇਹ ਵੀ 42 ਦੀ, 42 42 ਦੀਆਂ। ਕਿਆ ਬਾਤ ਹੈ। ਜੋੜੇ ਚ ਮਾਨਤਨ ਹੋ ਜੂ ਵੀਰ ਜੀ।
ਜੋੜਾ ਵੀਰ ਜੀ ਖੜੂਗਾ ਨਾ ਕੋਈ 80,000 ਦਾ ਜੋੜਾ, 40 40 ਦਾ ਵੀਰ ਜੀ ਦੇ ਦਾਂ।
ਹਾਂਜੀ, 40 40 ਦੀਆਂ। ਵੇਖੋ ਵੀਰਿਓ, ਐ ਸਾਰਾ ਸਿਆਲ ਚੋ ਕੇ ਵੀ ਰਕਮ ਵੀਰਾ ਕੋਈ ਵੱਟ ਸਕਦਾ ਜੀ।
ਹਾਂਜੀ ਵੀਰ ਜੀ ਇਹ ਵੀ ਸੂਈ ਜੇ, ਇਹਨੂੰ ਹੋ ਗਏ ਜੇ 20 ਤੋਂ 25 ਦਿਨ ਹੋਏ ਜੇ ਸੂਈ ਨੂੰ।
ਹਾਂਜੀ, ਅਗਲੇ ਬੰਨੇ ਆ ਗਈ ਵੈੜ। ਸੂਈ ਹੈ, 20 ਤੋਂ 25 ਦੇਣਾ।
ਤੇ ਵੱਛੀ ਵੀਰ ਜੀ ਇਹਦੇ ਮਗਰ, ਉਹਨਾਂ ਨੇ ਵੱਛੀ ਦਿੱਤੀ ਨਹੀਂ ਘਰ ਵਾਲਿਆਂ ਨੇ।
ਅੱਛਾ ਜੀ, ਇਹ ਵੱਛੀ ਮਗਰ।
ਹਾਂਜੀ, ਵੱਛੀ ਨਹੀਂ ਦਿੱਤੀ ਨਹੀਂ ਘਰ ਵਾਲਿਆਂ, ਠੰਡੀ ਧੀਰੀ ਜੇ, ਸੀਤ ਲੱਗ ਬੜੀ ਜੇ ਵੀਰ ਜੀ।
ਠੀਕ ਠੀਕ ਠੀਕ। ਸੀਲ ਸਲੱਗ ਬਹੁਤ ਆ ਬਿਲਕੁਲ।
ਥਾਣ ਇੱਕ ਨਾ ਲੰਮਾ ਰੱਖਦੇ ਜੇ ਤੇ ਧਾਰਾਂ ਧਾਰਾਂ ਬਰਾਬਰ ਚੋ ਕੇ ਖੜੇ, ਇਕੱਲੇ ਨਾਲ ਇਕੱਲਾ ਥਾਂ ਚੋ ਕੇ ਖੜੇ ਭਾਵੇਂ ਵੀਰ ਜੀ।
ਹਾਂਜੀ, ਆਹ ਥੋੜਾ ਲੰਮਾ ਰੱਖ ਦੀ ਇੱਕ ਥਣ। ਠੀਕ ਆ ਜੀ। ਵੇਖੋ ਵੀਰੋ, ਲੇਵਾ ਬਹੁਤ ਸ਼ਾਨਦਾਰ ਲੱਗਿਆ ਥੱਬੇ ਦਾ, ਇਹਨੂੰ ਵੀ ਲੇਵਾ ਲੱਗਿਆ, ਥਣ ਤੁਹਾਨੂੰ ਐ ਪਿਆਰੇ ਲੱਗੇ।
ਆ ਵੇਖੋ।
ਠੀਕ ਜੀ, ਠੀਕ। ਉਦਾਂ ਹੀ ਥੋੜੇ ਜਿਹੇ ਗਾਂਹ ਪਿਛਾਂਹ ਲੱਗੇ ਥਣ।
ਹਾਂਜੀ ਹਾਂਜੀ।
ਅੱਛਾ, ਚਵਾ ਵਧੀਆ।
ਚਵਾ ਇੱਕ ਨੰਬਰ ਵੀਰ ਜੀ, ਇਦਾਂ ਹੀ ਭਾਵੇਂ ਚੋਲੇ ਪਹਾੜਾ ਪਾ ਕੇ, ਭਾਵੇਂ ਚੋਲੇ ਭਾਵੇਂ ਵੰਗਾ ਪਾ ਕੇ ਚੋਲੇ ਕਿੱਦਾਂ।
ਕਿੰਨਾ ਦੁੱਧ ਆ ਜੀ? ਦੁੱਧ ਕਿੰਨਾ ਜੀ?
ਦੁੱਧ ਵੀ ਜੀ ਇਸ ਵੇਲੇ 13-14 ਕਿਲੋ ਜੇ, 13 ਕਿਲੋ ਕਹਿ ਹੀ ਦਵਾਂਗੇ।
ਅੱਛਾ, ਮਗਰ ਵੱਛੀ ਹੀ ਉਹਨਾਂ ਦਿੱਤੀ ਨਹੀਂ
ਵੱਛੀ ਵੀ ਜੀ ਰੱਖ ਲਈ ਆ, ਵੀਡੀਓ ਹੈਗੀ ਆਪਣੇ ਕੋਲ, ਤੁਹਾਨੂੰ ਦਿਖਾ ਦਾਂਗੇ, ਮੰਗਾ ਸਕਦਾ।
ਵੀ ਕੋਈ WhatsApp ਤੇ ਮੰਗਾ ਸਕਦਾ ਹਨਾ। ਤਾਂ ਵੇਖੋ ਵੀਰੇ, ਤੁਸੀਂ WhatsApp ਤੇ ਇਹਦੀ ਵੀਡੀਓ ਬੱਚੇ ਦੀ ਮੰਗਾ ਸਕਦੇ ਹੋ।
ਹਾਂਜੀ
ਬਾਕੀ ਹੁਣ ਬੱਚੇ ਤੋਂ ਬਿਨਾਂ ਵਾ, ਇਹਦਾ ਰੇਟ ਵੀ ਜਾਇਜ਼ ਹੀ ਜਾਣ ਦੇਣਾ ਨਾ।
ਹਾਂਜੀ। ਜਾਇਜ਼ ਵੀਰ ਜੀ ਦਵਾਂਗੇ ਵੀ।
ਕਿਆ ਬਾਤ ਹੈ। ਖੋਲੋ ਵੀਰ ਜੀ, ਤੋਰਾ ਵਿਖਾਈਏ।
ਦੁੱਧ ਵੀਰ ਜੀ 13-14 ਕਿਲੋ, ਅਸੀਂ 13 ਕਿਲੋ ਕਹਿ ਕੇ ਇੱਥੇ ਚੋ ਆ ਕੇ ਦਵਾਂਗੇ ਵੀਰ ਜੀ।
ਹਾਂ, ਬਸ ਬਰੀਡ ਬਹੁਤ ਆ।
ਲੇਵਾ ਬੜਾ ਸ਼ਾਨਦਾਰ ਲੱਗਿਆ, ਖੁੱਲੇ ਲੇਵੇ ਦੀ ਮਾਲਕਾ ਵੀਰਿਓ।
ਹਾਂਜੀ ਹਾਂਜੀ। ਦੁੱਧ 15 ਕਿਲੋ ਵੀਰ ਜੀ ਕਰ ਜੂਗੀ ਸੇਵਾ ਫਿਰ ਹੋਰ ਹੋ ਜੂ।
ਠੀਕ, ਕੰਨ ਵੀ ਥੋੜੇ ਜਿਹੇ ਉਦਾਂ ਜਮਾਂਦਰੂ ਹੋਏ ਹਨਾ।
ਹਾਂਜੀ ਹਾਂਜੀ।
ਕਿੰਨੇ ਦੀ ਵੀਰ ਦੇਣੀ ਵੈੜ ਹੈ?
ਮੈਂ ਕਹਿੰਦਾ ਵੀਰ ਜੀ 40,000 ਦੀ ਵੀਰ ਜੀ ਦੇ ਦਾਂਗੇ, ਹਾਂ ਨਾ ਜੀ।
40 ਦੀ?
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਤਾਂ ਵੀਰੇ 40 ਚੋਂ ਮਾਨਤਨ ਹੋ ਜੂ
ਵੀਰ ਜੀ ਕਰ ਦਾਂਗੇ, 1000 ਖੰਡ ਮਾਨ ਕਰ ਦਾਂਗੇ।
2038 ਦੀ, 37,000 ਦੀ ਯਾਰ, ਜਾਣ ਦੋ ਕੋਈ ਨਾ ਹਨਾ, 37 ਦੀ ਹਨਾ।
38,000 ਦੀ ਵੀਰ ਜੀ, ਹਾਂ ਨਾ। ਬਾਕੀ ਵੀ ਜਾਣ ਦੋ ਵੀਰ ਜੀ, 37 ਦੀ ਤੁਸੀਂ ਕਹਿੰਦੇ, 37 ਦੀ ਦੇ ਦਿੰਦੇ ਵੀਰ ਜੀ।
ਤਾਂ ਵੇਖੋ ਵੀਰੇ, ਨਹੀਂ ਦੁੱਧ ਚੰਗਾ ਵੀਰੇ ਦੱਸਦਾ।
ਤੇ ਬਾਕੀ ਵੀਰ ਜੀ ਇਹਨੇ ਦੁੱਧ ਵਾਲੀ ਨਹੀਂ ਜੇ ਲੱਭਣੀ ਇਹਨੇ ਵੀ, ਠੀਕ ਆ।
ਹਾਂ ਬਿਲਕੁਲ
ਬਾਕੀ ਆਪਣੇ ਕੋਲ ਤਾਜ਼ੀ ਆ, ਤੁਹਾਨੂੰ ਪਤਾ ਤਾਜ਼ੀ ਨੇ ਦੁੱਧ ਦੇਣਾ, ਤੋਕੜ ਨੇ ਥੋੜਾ ਦੁੱਧ ਦੇ ਦੇਣਾ ਜੀ।
ਬਿਲਕੁਲ, ਨਹੀਂ ਉਹ ਤਾਂ ਤਾਜੀ ਨੇ ਭਰਨਾ ਵੀਰੇ।
ਬਾਕੀ ਕੰਨ ਵੀਰ ਜੀ ਇਹਨਾਂ ਦੀ ਵੱਛੀ ਪਹਿਲੇ ਸੂਏ ਵੀ ਹੈਗੀ, ਉਹਦੇ ਵੀ ਉਹਨਾਂ ਕੰਨ ਕੁਤਰੇ ਸੀ ਇਹਦੇ, ਉਹਦੇ ਵੀ ਕੁਤਰੇ ਸੀ।
ਅੱਛਾ ਅੱਛਾ, ਕੰਨ ਉਹਦਾ ਅੱਛਾ ਅੱਛਾ,
ਹਾਂਜੀ ਹਾਂਜੀ ਹਾਂਜੀ। ਇਹ ਜਮਾਂਦਰੂ ਹੀ ਆ ਇਹਨਾਂ ਦੇ।
ਹਾਂ ਕਿ ਟੋਕ ਕੇ ਕਿੱਦਾਂ ਫੋਨ ਦੱਸਦਾ ਵੀ ਪਲ ਜੂ।
ਹਾਂਜੀ। ਬਾਕੀ ਵੱਛੀਆਂ ਨਸਲ ਦੀਆਂ ਨਾ, ਟੀਕੇ ਨਸਲ ਦੇ ਲਾਏ ਤਾਂ ਹੀ ਵੱਛੀ ਰੱਖ ਲਈ ਵੀਰ ਜੀ।
ਹੁਣ ਵੀਰੇ ਇਹ 37,000 ਦੀ। ਤਾਂ ਵੇਖੋ ਵੀਰੇ, ਕਿਆ ਬਾਤ ਹੈ।
37,000 ਦੇ ਵੀਰ ਜੀ, ਜੋ ਤੁਸੀਂ ਕਹਿ ਦੋਗੇ ਵੀਰ ਜੀ ਅਸੀਂ ਉਹ ਕਰ ਦਾਂਗੇ।
ਤੇ ਤਿੰਨ ਵੈੜਾਂ ਆ ਗਈਆਂ ਹਨਾ। ਤਾਂ ਵੇਖੋ ਵੀਰੇ ਤਿੰਨ ਵੈੜਾਂ ਵੀਰੇ ਕੋਲੇ, ਤਿੰਨਾਂ ਦੇ ਰੇਟ ਤੁਸੀਂ ਸੁਣ ਲਿਆ ਆ।
ਹਾਂਜੀ ਹਾਂਜੀ
ਜੋੜਾ 40-40 ਹਜ਼ਾਰ ਦਾ, ਉਹ 37,000 ਦੀ, ਤਾਜ਼ੀਆਂ ਹੀ ਸੂਈਆਂ ਨੇ, ਥੱਬੇ ਸੁੱਬੇ ਲਾਏ ਆ। ਬਾਕੀ ਫੋਨ ਤੁਸੀਂ ਜ਼ਰੂਰ ਲਾ ਲਿਓ। ਤਾਂ ਇਹੋ ਬੇਨਤੀ ਆ ਜਾਇਜ਼,
ਹਾਂਜੀ ਹਾਂਜੀ। ਬਾਕੀ ਵੀਰ ਜੀ ਕਿਹੜਾ ਮੁੱਲ ਜਾਇਜ਼ ਪਾਈਦਾ ਜੀ, ਬਾਅਦ ਚ ਨਾ ਕਈ ਵੀਰ ਕਹਿੰਦੇ ਕਿ ਇੰਨੇ ਦੀ ਇੰਨੇ ਦੀ, ਇਹਦੇ ਚੋਂ ਮਾਨਤਾ ਨਹੀਂ ਆਪਣੇ ਹੁੰਦੇ ਨੇ।
ਬਿਲਕੁਲ ਮਾਨਤਾ ਨਹੀਂ ਨਹੀਂ। ਤਾਂ ਵੇਖੋ ਵੀਰੇ ਰੇਟ ਜਮਾਂ ਹੀ ਜਾਇਜ਼ ਆ।
ਠੀਕ।
ਤਾਂ ਪਿੰਡ ਮਜੀਠਾ ਆ ਵੀਰ ਦਾ।
ਹਾਂਜੀ
ਤੇ ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਚਾ ਕੇ ਖਰੀਦ ਕਰਨੀ, ਉਹ ਤਾਂ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਆਪਣਾ ਦੱਸ ਦਿਓ, ਨਾਂ ਦੱਸ ਦਿਓ।
ਨਾਮ ਵੀਰ ਜੀ ਗੁਰਵਿੰਦਰ ਸਿੰਘ ਜੀ, ਪਿੰਡ ਮਜੀਠਾ ਜੇ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ,
ਮੋਬਾਈਲ ਨੰਬਰ 9501150174 ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।